ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਬਾਈ ਸੁਖਪ੍ਰੀਤ ਪਿੰਡ ਬਾਠ ਦੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਹਾਂ। ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਿਹੜਾ ਸੂਆ ਇਹ ਸੂੰਦੀ ਆ, ਕਿੰਨਾ ਇਹਦਾ ਦੁੱਧ ਸੀ ਤੇ ਕੀ ਇਹਦਾ ਰੇਟ ਆ। ਜੇ ਸਿੰਗਾਂ ਦੀ ਗੱਲ ਕਰੀਏ ਤਾਂ ਸੋਹਣੀ ਫੇਸ ਕੁਆਲਿਟੀ, ਸਰੀਰ ਪੱਖੋਂ ਬਹੁਤ ਚੰਗੀ, ਥਣ ਲੇਵੇ ਦੀ ਬਣਤਰ ਸੋਹਣੀ ਹੈ, ਪਰ ਜਿਹੜੀ ਲੇਵੇ ਦੀ ਥੋੜ੍ਹੀ ਜਿਹੀ ਮਿੱਤਰੋ ਧੱਕ ਜ਼ਰੂਰ ਅੱਗੇ ਨੂੰ ਹੈ। ਤੇ ਤੋਰੋ ਜੀ ਇੱਕ ਵਾਰੀ ਤੋਰ ਕੇ, ਕੱਦ ਕਾਠ ਸੋਹਣਾ ਤੇ 2-4 ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਨੇ। ਪਹਿਲਾ ਮਗਰੋਂ ਪਸ਼ੂ ਕਦੋਂ ਵੀ ਸੂ ਸਕਦਾ। ਤੇ ਕਿੰਨਾ ਇਹਨੇ ਦੁੱਧ ਕੱਢਿਆ, ਕੀ ਇਹਦਾ ਰੇਟ ਹੈ, ਉਹ ਆਪਾਂ ਪੂਰੀ ਜਾਣਕਾਰੀ ਬਾਈ ਤੋਂ ਲਵਾਂਗੇ। ਤੋਰੋ ਜੀ, ਲੰਮੇ ਤੋਰ ਦੇਵਾਂਗੇ। ਸੋਹਣਾ ਸੋਹਣਾ ਹਵਾਨਾ ਬਣਾਉਂਦੀ ਆ ਰਹੀ ਹੈ ਤੇ ਫਿਰ ਆਪਾਂ ਕਹਿੰਦੇ ਵੀ ਧੱਕ ਜ਼ਰੂਰ ਥੋੜ੍ਹੀ ਜਿਹੀ ਅੱਗੇ ਨੂੰ ਹੈ। ਉਧਰ ਬੰਦ ਲੈ ਜਾਓ, ਉਧਰ ਆ, ਇਧਰੋਂ ਗੇੜਾ ਦਵਾ ਕੇ ਬੰਦ। ਸੋ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ 98724 ਤੇ 82124। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ। ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਲੋੜ ਆ ਤਾਂ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹੋ ਤੇ ਚੰਗੇ ਤੋਂ ਚੰਗਾ, ਨੋਰਮਲ ਤੋਂ ਨੋਰਮਲ ਆਪਾਂ ਪਸ਼ੂਆਂ ਦੀ ਵੀਡੀਓ ਪਾ ਰਹੇ ਹਾਂ, ਤਾਂ ਜੋ ਹਰੇਕ ਭਰਾ ਨੂੰ ਜਿਹੋ ਜਿਹਾ ਪਸ਼ੂ ਦੀ ਲੋੜ ਹੋਵੇ ਜਾਂ ਪਸ਼ੂ ਮਿਲ ਜੇ। ਬਾਈ ਦਾ ਜਿਹੜਾ ਘਰ ਹੈ ਪਿੰਡ ਬਾਠ ਦੇ ਵਿਚਾਲੇ ਜੇ ਘਰ ਹੈ। ਫਿਰ ਕਹਿੰਦੇ ਵੀ ਘੱਟੋ ਘੱਟ 2-3 ਦਿਨ ਸੂਣ ਦੇ ਵਿੱਚ ਬਾਕੀ ਨੇ, ਪਹਿਲਾਂ ਮਗਰੋਂ ਕਦੋਂ ਵੀ ਸੂ ਸਕਦੀ ਹੈ। ਤੇ ਕਰਦੇ ਹਾਂ ਬਾਈ ਸੁਖਪ੍ਰੀਤ ਦੇ ਨਾਲ ਗੱਲਬਾਤ। ਹਾਂ ਬਾਈ, ਕੀ ਹਾਲ ਚਾਲ ਹੈ?
ਠੀਕ ਹੈ ਡਾਕਟਰ ਸਾਹਿਬ ਜੀ, ਵਧੀਆ, ਬਹੁਤ ਵਧੀਆ ਜੀ।
ਠੀਕ ਹੈ ਸਿਹਤਾਂ? ਇਹਦਾ ਸੂਆ ਕਿਹੜਾ ਜੀ ਇਹ?
ਤੀਜਾ ਸੂਆ।
ਤੀਜਾ ਸੂਆ ਸੂਣਾ। ਕਿੰਨੇ ਕੁ ਦਿਨ ਜਿਹੜੇ ਲੈ ਜੂਗੀ ਇਹ?
ਡਾਕਟਰ ਸਾਹਿਬ ਜੀ, ਉੱਤੋਂ ਦੀ ਲੈ ਗਈ 5-4 ਕੁ ਦਿਨ, ਬਸ ਇੱਕ ਦੋ ਦਿਨ ਲਊ ਬਸ।
ਹਾਂ, 2 ਕੁ ਦਿਨ ਲਊ, ਹੋ ਸਕਿਆ ਪਹਿਲਾਂ ਮਗਰੋਂ ਕਦੋਂ ਵੀ ਸੂ ਸਕਦੇ ਹਨਾ।
ਮਸਾਂ ਦੋ ਦਿਨ, ਦੋ ਦਿਨ ਲਊ ਬਸ। ਹਾਂਜੀ।
ਕਿੰਨਾ ਕੁ ਦੁੱਧ ਇਹਨੇ ਕੱਢਿਆ ਬਸ ਇਹ?
12-13 ਕੁ ਲੀਟਰ ਕੱਢਿਆ।
12-13। ਟੀਕੇ ਬਾਰੇ ਕੋਈ ਜਾਣਕਾਰੀ ਹੈ?
ਨਹੀਂ ਕੋਈ ਪਤਾ।
ਓਕੇ, ਤੇ ਰੇਟ ਕੀ ਕਰਤਾ ਜੀ?
1.15 ਕੀਤਾ ਜੀ।
1.15 ਦੀ। ਹਾਂ, ਮੰਨ ਲਾ ਮਾਣ ਤਾਣ ਮਾੜਾ ਮੋਟਾ ਹੋਊਗਾ,
ਮਾੜਾ ਮੋਟੀ ਬਸ, ਉਹ ਚਾਹੇ ਨਹੀਂ ਕੋਈ। ਠੀਕ ਖਿੱਚ ਕੇ।
ਪਰ ਖਿੱਚ ਕੇ ਲਾਇਆ ਜਮਾ।
ਹਾਂਜੀ।
ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ ਜੀ।
99 154
99 154 24 157।
24 157।
1.15 ਦੀ ਮੰਨ ਲਾ ਵੀ ਹਾਂ ਨਾ ਹੀ ਆ, ਮਾੜਾ ਮੋਟਾ ਮਾਣ ਤਾਣ ਹੀ ਹੋਊ।
ਹਾਂਜੀ, ਮਾੜਾ ਮੋਟਾ ਬਸ ਮਾੜਾ।
ਓਕੇ, ਸੋ ਤੀਜੇ ਸੂਏ ਮਿੱਤਰੋ ਸੂਣੀ ਆ, ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਸੰਪਰਕ। ਪਿੰਡ ਬਾਠ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਸੋ ਸਾਰੇ ਵੀਰਾਂ ਦਾ ਧੰਨਵਾਦ।